ਜ਼ਬੂਰਾ ਦੀ ਪੋਥੀ। ਧਨ ਧੋਖਾ ਹੈ। ਹਾਲੇਲੂਇਆ। ਸਾਰੇ ਲੋਕੋ, ਇਹ ਸੁਣੋ, ਹੇ ਜਗਤ ਦੇ ਸਾਰੇ ਵਾਸੀਓ, ਕੰਨ ਲਾਓ। ਕੀ ਉੱਚ ਕੀ ਨੀਚ, ਧਨੀ ਅਤੇ ਕੰਗਾਲ ਇਕੱਠੇ। ਹਾਲੇਲੂਇਆ। ਮੇਰੇ ਮੂੰਹ ਵਿੱਚੋਂ ਬੁੱਧ ਦੀਆਂ ਗੱਲਾਂ ਨਿਕਲਣਗੀਆਂ ਅਤੇ ਮੇਰੇ ਮਨ ਦਾ ਵਿਚਾਰ ਗਿਆਨ ਦਾ ਹੋਵੇਗਾ।
ਧੰਨਵਾਦ।
ਮੈਂ ਆਪਣਾ ਕੰਨ ਦ੍ਰਿਸ਼ਟਾਂਤ ਵੱਲ ਲਾਵਾਂਗਾ। ਹਾਲੇਲੂਇਆ। ਮੈਂ ਬਰਬਤ ਨਾਲ ਆਪਣਾ ਭੇਤ ਖੋਲਾਂਗਾ। ਬੁਰੇ ਦਿਨਾਂ ਵਿੱਚ ਮੈਂ ਕਿਉਂ ਡਰਾਂ, ਜਦ ਧੋਖਾ ਧੋਖੇਬਾਜ਼ ਦੀ ਬਦੀ ਮੈਨੂੰ ਘੇਰ ਲੈਂਦੀ ਹੈ?
ਹਾਲੇਲੂਇਆ।
ਜਿਹੜੇ ਆਪਣੀ ਮਾਇਆ ਉੱਤੇ ਭਰੋਸਾ ਰੱਖਦੇ ਹਨ ਅਤੇ ਆਪਣੇ ਧਨ ਦੀ ਬਹੁਤਾਇਤ ਉੱਤੇ ਫੁੱਲਦੇ ਹਨ, ਉਹਨਾਂ ਵਿੱਚੋਂ ਕੋਈ ਆਪਣੇ ਭਰਾ ਦਾ ਨਿਸਤਾਰਾ ਕਰ ਨਹੀਂ ਸਕਦਾ। ਹਾਲੇਲੂਇਆ।
ਹਾਲੇਲੂਇਆ।
ਨਾ ਪਰਮੇਸ਼ਵਰ ਨੂੰ ਉਹਦੇ ਬਦਲੇ ਪਰ ਪ੍ਰਾਸ਼ਚਿਤ ਦੇ ਸਕਦਾ ਹੈ, ਕਿਉਂ ਜੋ ਉਹਨਾਂ ਦੀ ਜਾਨ ਦਾ ਨਿਸਤਾਰਾ ਮਹਿੰਗਾ ਹੈ। ਹਾਲੇਲੂਇਆ। ਅਤੇ ਉਹ ਸਦਾ ਤੀਕ ਆਜ਼ਾਦ ਹੈ।
ਹਾਲੇਲੂਇਆ।
ਭਾਈ ਉਹ ਅਨੰਤ ਕਾਲ ਤੀਕ ਜਿਉਂਦਾ ਰਹੇ ਅਤੇ।